ਕਰ ਲਓ। ਲੇਵਾ ਮੱਝ ਦਾ ਜਿਹੜਾ ਹੈਗਾ ਬਹੁਤ ਸੋਹਣਾ, ਪਿੱਛੋਂ ਚੈੱਕ ਕਰੋਗੇ ਲੇਵਾ।
ਥਣ ਮੋਟਾ ਵੀ ਦਿਖਾਈ ਦਿੰਦਾਗਾ, ਉਹਦੇ ਵੀ ਪੂਰੀ ਗਾਰੰਟੀ ਰਹੂਗੀ, ਕੋਈ ਕੋਈ ਨੁਕਸ ਨਹੀਂ ਹੋਣਾ ਕਿਸੇ ਥਣ ਦੇ ਵਿੱਚ ਵੀ, ਮੇਰੀ ਹੋਊਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਅਸੀਂ
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀਗੇ ਪਿੰਡ ਘੁੰਮਣ ਦੇ ਵਿੱਚ ਮਾਸਟਰ ਜੀ ਕੋਲੇ। ਅੱਜ ਨਾ ਮਿੱਤਰੋ ਆਪਾਂ ਤੁਹਾਡੇ ਵਾਸਤੇ ਐਂ ਕਹਿ ਸਕਦੇ ਹਾਂ ਵੀ ਘਰੇਲੂ ਪਰਿਵਾਰ ਕੋਲੋਂ ਇੱਕ ਬਹੁਤ ਸੋਹਣੀ ਮੱਝ ਦੀ ਵੀਡੀਓ ਲੈ ਕੇ ਆਏ ਹੈਗੇ। ਇਹ ਮੱਝ ਜਿਹੜੀ ਹੈਗੀ ਹੈਗੀ ਸੂਣ ਵਾਲੀ ਆ। ਇਸ ਮੱਝ ਦੀ ਨਾ ਮੇਨ ਵੀਡੀਓ ਰਹੂਗੀ। ਬਾਕੀ ਜਿਹੜੇ ਬਾਈ ਕੋਲੇ ਘਰੇ ਪਸ਼ੂ ਰੱਖੇ ਹੋਏ ਆ, ਉਹ ਵੀ ਆਪਾਂ ਇੱਕ ਵਾਰੀ ਦੁਬਾਰੇ ਕੈਮਰਾ ਲਾ ਕੇ ਦਿਖਾ ਦਈਏ। ਜਿਵੇਂ ਇੱਕ ਬਹੁਤ ਸੋਹਣੀ ਸਾਹੀਵਾਲ ਨਸਲ ਦੀ ਗਾਂ ਆ ਗਈ, ਵੱਡੇ ਕੱਦ ਕਾਠ ਵਾਲੀ। ਲੈ ਮੰਨਣਾ ਨਹੀਂ, ਗੱਲਾਂ ਬਾਤਾਂ ਕੀਤੀਆਂ ਸੀ ਵੀ ਕਹਿੰਦੇ ਪੋਲੇ ਹੱਥ ਨਾਲ ਇੱਕੀ ਬਾਈ ਕਿਲੋ ਦੁੱਧ ਦੇਈ ਜਾਂਦੀ ਹੈ ਸਾਡੇ ਕੋਲੇ। ਤੇ ਨਾਲੇ ਮਗਰ ਵੀ ਇਹਦੇ ਜਰਸੀ ਸੀਮਨ ਦੀ ਵੱਛੀ ਹੈ ਜਿਹੜੀ ਸਾਹਮਣੇ ਖੜੀ ਹੈ, ਪਰ ਪਰਲੇ ਪਾਸੇ ਇੱਕ ਜਰਸੀ ਗਾਂ ਹੋਰ ਘਰੇ ਰੱਖੀ ਹੋਈ ਆ। ਤਾਂ ਕਰਕੇ ਜਿਹੜੀ ਆਹ ਮੱਝ ਹੈ ਇਹ ਹੁਣ ਵੇਚਣ ਦੀ ਸਲਾਹ ਕਰ ਲਈ। ਇੱਕ ਵਾਰੀ ਆਪਾਂ ਖੜੀ ਮੱਝ ਤੁਹਾਨੂੰ ਦਿਖਾ ਦਿੰਦੇ ਹੈਗੇ, ਬਾਕੀ ਦਾ ਗੱਲਾਂ ਬਾਤਾਂ ਕਰਾਂਗੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਜੇ ਮੱਝ ਸੋਹਣੀ ਲੱਗੀ ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਰਮਨਦੀਪ ਜੀ, ਸਤਿ ਸ੍ਰੀ ਅਕਾਲ।
ਤੇ ਅੰਕਲ ਜੀ, ਜੇ ਆਪਣਾ ਗੱਲ ਕਰੀਏ ਪਹਿਲਾਂ ਤਾਂ ਤੁਹਾਡੇ ਕਿੱਤੇ ਬਾਰੇ ਹਨਾ, ਤੇ ਪ੍ਰੋਪਰ ਲੋਕੇਸ਼ਨ ਜਿਹੜੀ ਹੈਗੀ ਆਪਣੇ ਪਿੰਡ ਦੀ, ਤੇ ਨਾਮ ਦੱਸੋਗੇ?
ਹਾਂਜੀ, ਮੈਂ ਟੀਚਰ ਹਾਂ ਸਰ, ਤੇ ਦਵਿੰਦਰ ਸਿੰਘ ਮੇਰਾ ਨਾਮ ਹੈ ਰਮਨਦੀਪ ਜੀ, ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ ਤੋਂ।
ਠੀਕ ਹੈ, ਠੀਕ ਹੈ ਜੀ। ਇੱਕ ਆਪਾਂ ਕਾਫੀ ਟਾਈਮ ਪਹਿਲਾਂ ਮੈਨੂੰ ਐਂ ਦੱਸੋ ਵੀ ਤੁਹਾਡੇ ਘਰੇ ਇਧਰ ਨਾਲ ਦੇ ਘਰੇ ਹਨਾ ਇੱਕ ਵੀਡੀਓ ਬਣਾਈ ਸੀਗੀ, ਉਦੋਂ ਵੀ ਆਪਾਂ ਮੱਝ ਦੀ ਬਣਾਈ ਸੀ ਹਨਾ ਜੀ?
ਹਾਂਜੀ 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 ਹਾਂਜੀ, ਮੱਝ ਦੀ ਵੀਡੀਓ ਬਣਾਈ ਸੀ ਜੀ।
ਠੀਕ ਹੈ,
ਤੇ ਅੱਜ ਵੀ ਚਲੋ ਤੁਸੀਂ ਆਏ, ਤੁਹਾਨੂੰ ਵੀ ਜੀ ਆਇਆਂ ਕਹਿੰਦੇ ਹੈਗੇ, ਕਿਉਂਕਿ ਪਿੰਡ ਦੇ ਵਿੱਚ ਕੀ ਹੈਗਾ, ਆਸੇ-ਪਾਸੇ ਚੰਗਾ ਪਸ਼ੂ ਲੈਣ ਵਾਲੇ ਜਿਹੜਾ ਠੀਕ ਹੈ ਹੁੰਦੇ ਤਾਂ ਹੈ, ਪਰ ਪੈਸੇ ਲਾਉਣ ਵਾਲੇ ਨਹੀਂ ਹੁੰਦੇ।
ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ,
ਪਰ ਤੁਹਾਡੀ ਵੀਡੀਓ ਦੇਖ ਕੇ ਅਸੀਂ ਦੇਖਿਆ ਕਿ ਜਿਹਨੇ ਚੰਗਾ ਪਸ਼ੂ ਲੈਣਾ ਹੁੰਦਾ ਹੈ ਤਾਂ ਉਹ ਜ਼ਰੂਰ ਮਤਲਬ ਕਿ ਦੇਖ ਕੇ ਪਹੁੰਚਦਾਗਾ, ਕਿਉਂਕਿ ਜਿੰਨਾ ਗੁੜ ਪਾਵਾਂ ਕਹਿੰਦੇ ਹੁੰਦੇ ਮਿੱਠਾ ਉਨਾ ਹੀ ਹੋਊਗਾ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਪਸ਼ੂ ਵੀ ਚੰਗਾ ਹੈ ਤੇ ਸ਼ੌਂਕੀ ਹੁੰਦੇ ਆ ਕਈ ਮੇਰੇ ਵਰਗੇ, ਮੈਂ ਵੀ ਸ਼ੌਂਕ ਵਜੋਂ ਹੀ ਰੱਖਿਆ ਪਸ਼ੂ।
ਠੀਕ ਹੈ ਜੀ,
ਠੀਕ ਹੈ, ਤੁਸੀਂ ਦੇਖ ਹੀ ਲਿਆ, ਦਿਖਾਈ ਦਿੱਤਾ ਕਿ ਗਾਈਆਂ ਨੇ ਤੇ ਮੱਝ ਹੈ, ਮੱਝ ਬੜੀ ਸੀਲ ਹੈਗੀ ਹੈ ਜੀ।
ਠੀਕ ਹੈ ਜੀ,
ਮੇਰਾ ਵੇਚਣ ਨੂੰ ਦਿਲ ਨਹੀਂ ਕਰਦਾ ਸੀ, ਪਰ ਪਸ਼ੂ ਜ਼ਿਆਦਾ ਹੋ ਗਏ, ਸੰਭਾਲ ਕਰਕੇ ਮਤਲਬ ਕਿ ਆਪਾਂ ਨੂੰ ਵੇਚਣਾ ਪੈ ਰਿਹਾ ਹੈਗਾ, ਜ਼ਿਆਦਾ ਪਸ਼ੂਆਂ ਦੀ ਸੰਭਾਲ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ ਜੀ। ਦੇਖਿਆ ਜਾਵੇ ਜੀ ਇਸ ਮੱਝ ਦਾ ਆਪਾਂ ਗੱਲ ਕਰ ਲਈਏ ਸੂਏ ਦੀ, ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਦੂਸਰਾ ਸੂਆ ਸੂਏਗੀ ਰਮਨਦੀਪ ਜੀ,
ਠੀਕ ਹੈ ਜੀ। ਕਿੰਨੇ ਕੁ ਦਿਨ ਬਾਕੀ ਇਹਦੇ?
ਇਹ ਦਸ ਕੁ ਦਿਨ ਇਹਦੇ ਰਹੇ ਰਹਿੰਦੇ ਆ ਜੀ, ਅਜੇ ਦਸ ਦਿਨ ਲੈ ਜਾਏਗੀ।
ਠੀਕ ਹੈ,
ਅਜੇ ਤਾਂ ਰਮਨਦੀਪ ਜੀ ਬਹੁਤ ਲੇਵਾ ਵਗੈਰਾ ਬਣਾਉਣਾਗਾ।
ਠੀਕ ਹੈ, ਦਸ ਦਿਨ ਬਾਕੀ ਨੇ ਜੀ।
ਹਾਂ, ਦਸ ਦਿਨ ਬਾਕੀ ਹੈ ਜੀ।
ਠੀਕ ਹੈ। ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਜੀ ਦਾ?
ਪਹਿਲੇ ਸੂਏ ਜੀ ਮੇਰੇ ਕੋਲ ਇਹਨੇ ਚੌਦਾਂ ਲੀਟਰ ਦੁੱਧ ਦਿੱਤਾ ਜੀ, ਤੇ ਹੁਣ ਉਮੀਦ ਹੈਗੀ ਆ ਵੀ ਜਿਵੇਂ ਪਹਿਲੇ ਸੂਏ ਚੌਦਾਂ ਲੀਟਰ ਦਿੱਤਾਗਾ, ਸਤਾਰਾਂ ਅਠਾਰਾਂ ਲੀਟਰ ਦੁੱਧ ਦੇਗੀ।
ਠੀਕ ਹੈ, ਠੀਕ ਹੈ ਜੀ। ਅੱਛਾ, ਇੱਕ ਗੱਲ ਮੈਂ ਹੋਰ ਦੇਖੀ ਹੈ ਵੀ ਉਹ ਗਰਮੀ ਆ, ਪਤਾ ਨਹੀਂ ਕਿਵੇਂ ਆ ਦਿਨ ਰਹਿੰਦੇ ਆ, ਫਿਰ ਵੀ ਮਤਲਬ ਮੋਕ ਹੁਣ ਜਿਵੇਂ ਮੈਂ ਪਤਲੀ ਮਾਰਦੀ ਵੀ ਐਂ ਲੱਗਦਾ ਸੀ ਮੈਨੂੰ ਵੀ ਕੋਈ ਇੱਕ ਦੋ ਦਿਨ ਹੀ ਮਸਾਂ ਲਊਗੀ ਹਨਾ।
ਹਾਂਜੀ, ਹੋ ਸਕਦਾ ਪਹਿਲਾਂ ਵੀ ਸੂ ਸਕਦੀ, ਗਰਮੀ ਕਰਕੇ ਪਹਿਲਾਂ ਵੀ ਸੂ ਸਕਦੀ।
ਠੀਕ ਹੈ ਜੀ, ਠੀਕ ਹੈ। ਇੱਕ ਵਾਰੀ ਆਪਾਂ ਖੜੀ ਦਾ ਲੇਵਾ ਚੈੱਕ ਕਰਵਾ ਦਈਏ। ਇਹ ਆਹ ਦੇਖੋ ਮਿੱਤਰੋ, ਆਹ ਦੇਖੋ ਹੁਣ ਲੇਵੇ ਦੀ ਬਣਤਰ ਚੈੱਕ ਕਰ ਲਓ।
ਹਾਂਜੀ,
ਇੱਧਰ ਕਰਿਓ ਜੀ, ਇਹ ਮੂਹਰਲਾ ਥਣ ਆਪਾਂ ਇੱਧਰੋਂ ਵੀ ਦਿਖਾ ਦਿੰਦੇ ਹੈਗੇ। ਠੀਕ ਹੈ, ਤੇ ਜਿਹੜੇ ਆਹਾ ਮੂਹਰਲਾ ਥਣ ਹੈ ਇਹ ਆ ਵੀ ਤੁਸੀਂ ਚੈੱਕ ਕਰ ਲਓ। ਠੀਕ ਹੈ, ਇਹ
ਬਸ ਪੁੱਤ, ਬਸ।
ਠੀਕ ਹੈ, ਤੋਰੋਂਗੇ ਜੀ ਮਾੜੀ, ਆਪਾਂ ਤੋਰ ਕੇ ਵੀ ਦਿਖਾ ਦਈਏ। ਇੱਕ ਗੱਲ ਹੋਰ ਆ, ਸਿੰਗ ਕੁੰਡੇ ਆ ਗਏ, ਦੂਜੇ ਸਿੰਗ ਦੀ ਇੱਕ ਤਾਂ ਜਮਾ ਸਹੀ ਹੈ ਤੇ ਇੱਧਰਲਾ ਮਾੜਾ ਜਿਹਾ ਪੋਪਲਾ ਲਿਆ ਹੋਇਆ ਹੈ, ਪਰ ਪਤਾ ਬਹੁਤ ਘੱਟ ਲੱਗਦਾਗਾ।
ਹਾਂਜੀ, ਹਾਂ, ਹਾਂਜੀ ਹਾਂਜੀ।
ਠੀਕ ਹੈ, ਤੇ ਪਰ ਇੱਕ ਗੱਲ ਹੋਰ ਆ, ਮਧਰੀ ਗੋਡੀ ਦੀ ਜਿਵੇਂ ਆਪਾਂ ਕਹਿ ਦਿੰਨੇ ਆ ਮੱਝ ਹਨਾ, ਪਿਓਰ ਮੋਹਰਾ ਨਸਲ 'ਚ ਹੀ ਆ ਜਾਂਦੀ ਆ। ਵਾਲ ਵੀ ਜਿਹੜੇ ਹੈਗੇ ਪੂਛ ਦੇ ਉਹ ਘੱਟ ਹੀ ਚਿੱਟੇ ਨੇ। ਖੋਲੋ ਅੰਕਲ, ਆਪਾਂ ਤੋਰ ਕੇ ਫਿਰ।
ਚਲੋ ਪੁੱਤ।
ਬਾਕੀ ਤਾਂ ਆਪਾਂ ਵਿੱਚ ਸ਼ਾਰਟ ਵੀ ਲਾਵਾਂਗੇ ਹਨਾ। ਮੂੰਹ ਦੀ ਜਿਹੜੀ ਹੈਗੀ ਬਹੁਤ ਸੋਹਣੀ ਹੈ, ਫੇਸ ਦੀ ਬਿਊਟੀ ਚੈੱਕ ਕਰ ਲਓ ਤੁਸੀਂ। ਇਹ ਜਦੋਂ ਬੰਦਾ ਕੋਈ ਓਪਰਾ ਆ ਜੇ ਨਾ, ਉਦੋਂ ਪਸ਼ੂ ਥੋੜਾ ਜਿਹਾ ਓਪਰਾ ਦਾ ਕਰ ਜਾਂਦਾ। ਬਾਕੀ ਲੇਵੇ ਦੀ ਬਣਤਰ ਤੁਸੀਂ ਚੈੱਕ ਕਰ ਲਓ, ਲੇਵਾ ਮੱਝ ਦਾ ਜਿਹੜਾ ਹੈਗਾ ਬਹੁਤ ਸੋਹਣਾ, ਪਿੱਛੋਂ ਚੈੱਕ ਕਰੋਗੇ ਲੇਵਾ ਹਜੇ ਲਾਉਂਦੀ ਵੀ ਤੁਰੀ ਆਉਂਦੀ ਆ। ਦਿਨਾਂ ਦਾ ਤਾਂ ਇਹ ਹੁੰਦਾ ਹੈਗਾ ਯਾਰ ਵੀ ਦੋ ਚਾਰ ਦਿਨ ਪਸ਼ੂ ਵੱਧ ਘੱਟ ਲਈ ਜਾਂਦਾ ਹੈਗਾ। ਹੁਣ ਇਹ ਝੋਟੀ ਜਿਹੜੀ ਹੈਗੀ ਦੂਜਾ ਸੂਆ ਸੂੰਦੀ ਆ ਤੇ ਦਿਨ ਦਸ ਬਾਕੀ ਹੈ, ਸੂਪੇ ਪਹਿਲਾਂ ਸੂਪੇ ਕੋਈ ਦਿਨ ਲੈ ਵੀ ਜਾਵੇ। ਲੈ ਜਾਓ ਜੀ, ਲੈ ਜਾਓ ਕਰਾਂ। ਆਹ ਦੇਖੋ, ਠੀਕ ਹੈ, ਮੈਂ ਜਿਵੇਂ ਪਹਿਲਾਂ ਵੀ ਕਿਹਾ ਹਨਾ ਵੀ ਇਹ ਝੋਟੀ ਜਿਹੜੀ ਪਤਾ ਨਹੀਂ ਤਾਂ ਗਰਮੀ ਜ਼ਿਆਦਾ ਕਰਕੇ ਮੋਕ ਮਾਰੀ ਜਾਂਦੀ ਆ, ਤੁਹਾਡੇ ਸਾਹਮਣੇ ਉਹੀ ਗੱਲ ਆ ਗਈ ਨਾ। ਇਹ ਇਹ ਗੱਲਾਂ ਕਹਿੰਦੇ ਹੁੰਦੇ ਵੀ ਸਾਹਮਣੇ ਆਈ ਜਾਂਦੀਆਂ ਹੁੰਦੀਆਂ। ਪਰ ਹੁਣ ਆਪਾਂ ਜਿਹੜਾ ਇਹਦਾ ਰੇਟ ਆ ਉਹ ਆਪਾਂ ਪਤਾ ਕਰ ਲਈਏ। ਅੱਛਾ ਜੀ, ਆਪਾਂ ਹੁਣ ਇਸ ਝੋਟੀ ਦਾ ਰੇਟ ਦਾ ਰੇਟ ਕਿੰਨਾ ਕਰਤਾ ਜੀ?
ਰੇਟ ਰਮਨਦੀਪ ਜੀ ਆਪਣਾ ਕਿੰਨਾ ਹੀ ਕਰਵਾ ਲਓ ਵੈਸੇ ਤਾਂ ਠੀਕ ਹੈ, ਜਿਵੇਂ ਪਸ਼ੂਆਂ ਚੰਗੇ ਪਸ਼ੂ ਦਾ ਮੁੱਲ ਤਾਂ ਦੇਖੋ ਚੰਗਾ ਹੀ ਹੁੰਦਾ ਹੈ।
ਹਾਂਜੀ ਹਾਂਜੀ,
ਕਹਿੰਦੇ ਹੁੰਦੇ ਜਿੰਨਾ ਗੁੜ ਪਾਵਾਂਗੇ ਮਿੱਠਾ ਤਾਂ ਉਨਾ ਹੀ ਹੋਊਗਾ ਜੀ, ਹਨਾ।
ਠੀਕ ਹੈ ਜੀ।
ਤੇ ਆਪਣੀ ਗਾਰੰਟੀ ਰਹੂਗੀ, ਥਣਾਂ ਦੀ ਗਾਰੰਟੀ ਰਹੂਗੀ, ਜਿਵੇਂ ਇੱਕ ਥਣ ਮੋਟਾ ਵੀ ਦਿਖਾਈ ਦਿੰਦਾ ਗਾ, ਉਹਦੇ ਵੀ ਪੂਰੀ ਗਾਰੰਟੀ ਰਹੂਗੀ, ਕੋਈ ਕੋਈ ਨੁਕਸ ਨਹੀਂ ਹੋਣਾ ਕਿਸੇ ਥਣ ਦੇ ਵਿੱਚ ਵੀ, ਮੇਰੀ ਹੋਊਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ,
ਅਸੀਂ ਮੰਗਦੇ ਤਾਂ ਦੋ ਲੱਖ ਹੈਗੇ ਜੀ, ਪਰ ਚਲੋ ਪੌਣੇ ਦੋ ਲੱਖ ਦੇ ਵਿੱਚ ਆਪਾਂ ਦੇ ਦੇਂਗੇ ਜੀ, ਦੇ ਦੇਂਗੇ
ਓਕੇ, ਦੇ ਦੋਗੇ। ਜਿਵੇਂ ਆਪਾਂ ਗੱਲ ਕਰ ਲਈਏ ਅੰਕਲ ਜੀ, ਤੁਸੀਂ ਜਿਹੜੀ ਗੱਲ ਕਹੀ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ। ਅਗਲਾ ਨਹੀਂ ਗੱਲ ਕਹਿੰਦਾ ਨਹੀਂ ਹੁੰਦਾ ਵੀ ਤੁਸੀਂ ਪਹਿਲਾਂ ਹੀ ਕਹਿੰਦਾ ਸੀ, ਆਪਾਂ ਗੱਲ ਦੱਸ ਦਾਂਗੇ ਵੀ ਕਿਉਂ ਬਣਾਵਟ ਦਾ ਕਈ ਵਾਰੀ ਫਰਕ ਪੈ ਜਾਂਦਾ।
ਬਿਲਕੁਲ।
ਗਾਰੰਟੀ ਰਹੂਗੀ ਥਣਾਂ ਤੋਂ, ਚਵਾ ਕੇ ਵੀ, ਮਤਲਬ ਤੁਸੀਂ ਜਦੋਂ ਸੂਪੀ ਉਦੋਂ ਵੀ ਲਿਆ ਸਕਦਾ।
ਹਾਂ, ਜਿਸ ਜੇ ਜਦੋਂ ਸੂੰਦੀ ਹੈ ਜੀ ਚੋ ਕੇ ਲੈ ਜਾਣ, ਠੀਕ ਹੈ।
ਠੀਕ ਹੈ,
ਥਣਾਂ ਦੀ ਪਹਿਲਾਂ ਲੈ ਕੇ ਜਾਂਦੇ, ਥਣਾਂ ਦੀ ਗਾਰੰਟੀ ਹੋਊਗੀ, ਸੀਲ ਦੀ ਗਾਰੰਟੀ ਹੋਊਗੀ ਤੇ ਹਰ ਇੱਕ ਕਿਸਮ ਦੀ ਗਾਰੰਟੀ ਹੋਊ ਜੀ।
ਠੀਕ ਹੈ,
ਜੇ ਥਣਾਂ ਦੇ ਵਿੱਚ ਕੋਈ ਫਾਲਟ ਨਿਕਲਦਾ ਹੈ ਤਾਂ ਮੇ- ਮੇਰੀ ਹੋਊਗੀ ਜੀ, ਮੇਰੀ ਹੋਊਗੀ, ਪੈਸੇ ਆਪਦੇ ਲੈ ਜਾਣ ਤੇ ਮੱਝ ਮੇਰੀ ਬਣ ਜਾਣ।
ਠੀਕ ਹੈ ਜੀ, ਠੀਕ ਹੈ ਵੀ ਹਾਂ ਕਈ ਵਾਰੀ ਸੋ। ਠੀਕ, ਵੈਰੀ ਗੁੱਡ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੇ ਹੁਣ ਵੀ ਮਤਲਬ ਕਿ ਗੱਭਣ ਵੀ ਲੈ ਕੇ ਜਾਂਦਾ ਗਾ।
ਠੀਕ ਹੈ, ਗੱਭਣ ਵੀ ਲੈ ਕੇ ਜਾਂਦਾ ਹੈਗਾ।
ਹਾਂ ਜੀ।
ਚਲੋ ਇਹ ਇਹ ਸਾਰੀਆਂ ਗਰੰਟੀਆਂ ਨੇ। ਝੋਟੀ ਜਿਹੜੀ ਹੈਗੀ ਆ ਮਿੱਤਰੋ ਬਹੁਤ ਸੋਹਣੀ ਆ।
ਬਾਕੀ ਸੀਲ ਠੰਡੀ ਇਹ ਸਭ ਕਿਸ ਕਿਸਮ ਦੀ ਗਾਰੰਟੀ ਹੋਊਗੀ ਜੀ। ਬਸ ਮੇਰੀ ਤਾਂ ਤੁਹਾਨੂੰ ਪਤਾ ਮਜਬੂਰੀ ਹੈ, ਜ਼ਿਆਦਾ ਪਸ਼ੂ ਹੋਣ ਕਰਕੇ ਸੰਭਾਲ ਨਹੀਂ ਹੋ ਰਹੀ।
ਸਹੀ ਗੱਲ ਹੈ ਜੀ। ਮੈਨੂੰ ਐਂ ਲੱਗਦਾ ਇੱਕ ਗੱਲ ਹੋਰ ਆ, ਜਿਹੜੀ ਪਹਿਲਾਂ ਮੱਝ ਵੇਚੀ ਸੀ ਇੱਕੋ ਘਰੋਂ ਲੈ ਕੇ ਆਂਦੀਆਂ ਸੀ ਤੁਸੀਂ ਹਨਾ?
ਹਾਂ, ਇੱਕੋ ਘਰੋਂ ਲੈ ਕੇ ਆਉਂਦੀ ਸੀ। ਹਾਂਜੀ ਹਾਂਜੀ, ਹਾਂ ਹਾਂ ਹਾਂ।
ਇਹ ਇੱਕ ਪਹਿਲੇ ਸੂਏ ਤੁਸੀਂ ਇਹ ਲੈ ਕੇ ਆਏ ਸੀਗੇ ਤੇ ਪਰ ਹੈ ਸੋਹਣੀ ਆ ਝੋਟੀ, ਸੋਹਣੀ ਆ। ਦੇਖੋ ਤੇ ਕਿਵੇਂ ਲੱਗੀ ਇਹ ਜ਼ਰੂਰ ਤੁਸੀਂ ਕਮੈਂਟਾਂ ਦੇ ਰਾਹੀਂ ਦੱਸਣਾ ਜ਼ਰੂਰ ਆ।
ਬਸ ਪੁੱਤ, ਬਸ ਬਸ।
ਜਿਵੇਂ ਆਹ ਗੱਲ ਵੀ ਦੱਸਤੀ ਜਿਹੜੀ ਥਣ ਵਾਲੀ ਆ ਹਨਾ, ਕਈ ਵਾਰੀ ਬਣਾਵਟ ਦੇ ਵਿੱਚ ਫਰਕ ਪੈ ਜਾਂਦਾ ਚੋ ਕੇ।
ਇਹ ਜਮਾਂਦਰੂ ਹੀ ਹੈ ਰਮਨਦੀਪ ਜੀ, ਜਮਾਂਦਰੂ ਹੀ ਹੈਗਾ, ਕੋਈ ਚੱਕਰ ਨਹੀਂ ਹੈ, ਦੁੱਧ ਸਾਰੇ ਬਰਾਬਰ ਹੈਗੇ।
ਹੂੰ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਲਾਸਟ ਤੇ ਆਪਾਂ ਇੱਕ ਨੰਬਰ ਲੈ ਕੇ ਦਿੰਨੇ ਆ। ਕੱਦ ਕਾਠ ਦੀ ਮੈਂ ਫੁੱਲ ਪੂਰੀ ਐਨ ਤੁਹਾਨੂੰ ਤਸੱਲੀ ਕਰਾਤੀ ਤੇ ਅਗਰ ਇੱਕ ਨੰਬਰ ਜ਼ਰੂਰ ਬੋਲੋ ਲਾਸਟ।
ਚੁਰਾਨਵੇਂ ਛੇ ਚਾਲੀ ਬਹੱਤਰ ਨੌਂ ਸੌ ਤਰੇਹਠ ਜੀ, ਮਾਸਟਰ ਦਵਿੰਦਰ ਸਿੰਘ ਆਪਣਾ ਨਾਮ ਹੈਗਾ।
ਠੀਕ ਹੈ ਜੀ, ਚੁਰਾਨਵੇਂ ਛੇ ਸੌ ਚਾਲੀ
ਚੁਰਾਨਵੇਂ ਛੇ ਚਾਲੀ ਬਹੱਤਰ ਨੌਂ ਸੌ ਤਰੇਹਠ ਜੀ।
ਬਹੱਤਰ ਨੌਂ ਸੌ ਤਰੇਹਠ। ਠੀਕ ਹੈ ਜੀ। ਲੋ ਵੀ ਕਰਿਓ ਚੈੱਕ, ਆਪਦੀ ਤਸੱਲੀ ਇਸ ਘਰੇ ਆ ਕੇ ਤੁਸੀਂ ਝੋਟੀ ਦੀ ਕਰ ਸਕਦੇ ਹੋ। ਕਿਵੇਂ ਲੱਗੀ ਇਹ ਝੋਟੀ ਕਮੈਂਟਾਂ ਦੇ ਵਿੱਚ ਦੱਸਿਓ ਜ਼ਰੂਰ। ਧੰਨਵਾਦ ਸਾਰੇ ਭਰਾਵਾਂ ਦਾ।